ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਅੱਜ ਵੀਰੇ ਆਪਾਂ ਵੀਡੀਓ ਲੈ ਕੇ ਆਏ ਆਂ ਤੁਹਾਡੇ ਵਾਸਤੇ। ਖੇਤ ਰਫੱਡ ਕਰੀ ਜਾਂਦੇ ਸੀ। ਕਈਆਂ ਏਰੀਆ 'ਚ ਚਿੱਕੜ ਵੀ ਕਹਿੰਦੇ ਆ, ਕੱਦੂ ਵੀ ਕਹਿੰਦੇ ਆ। ਤੇ ਬਾਰਿਸ਼ ਪੈਂਦੀ ਪਈ ਆ ਤੇ ਕੈਬਨ ਦਾ ਫਾਇਦਾ ਆ, ਮੰਨ ਲਓ ਵੀ ਅੰਦਰ ਬੈਠਾ ਆ ਮੈਂ। ਤੇ ਵਾਰੀ ਸੋਮਵਾਰ ਤੋਂ ਸ਼ੁਰੂ ਹੁੰਦੀ ਆ, ਆਪਣੀਆਂ ਵਾਰੀਆਂ ਸ਼ੁਰੂ ਹੋ ਜਾਂਦੀਆਂ ਤੇ ਬੁੱਧਵਾਰ ਤੱਕ ਚੱਲਦੀਆਂ ਰਹਿੰਦੀਆਂ। ਤੇ ਮੌਸਮ ਬਹੁਤ ਵਧੀਆ, ਹਵਾ ਵੀ ਚੱਲੀ ਜਾਂਦੀ ਆ ਤੇ ਬਾਰਿਸ਼ ਵੀ ਮਾੜੀ ਮਾੜੀ ਪਈ ਜਾਂਦੀ ਆ। ਤੇ ਮੈਂ ਸੋਚਿਆ ਮੈਂ ਚਲੋ ਵੀਡੀਓ ਬਣਾ ਕੇ ਪਾਉਣੇ ਆ ਸਾਰੇ ਵੀਰਾਂ ਦੇ ਨਾਲ। ਦੇਖੋ ਅੰਦਰ ਦਾ ਨਜ਼ਾਰਾ, ਲੱਗਦਾ ਨਾ ਫੋਰਨ ਵਾਲਾ ਸਿਸਟਮ। ਥੱਲੇ ਦਾ ਹਾਲ ਤੁਹਾਨੂੰ ਵਿਖਾ ਦਾਂ, ਤੁਸੀਂ ਆਖਣਾ ਵੀ ਆਹ ਬਣਾਈ ਕੀ ਬੈਠੇ, ਬਣਾਈ ਕੀ ਬੈਠੇ ਨੇ। ਇਹ ਖੁੱਭ ਗਿਆ ਸੀ ਪਰਸੋਂ ਟਰੈਕਟਰ ਆਪਣਾ ਤੇ ਮੈਂ ਵੀਡੀਓ ਨਹੀਂ ਬਣਾ ਸਕਿਆ ਉਦੋਂ। ਤੇ ਵਿਖਾਉਣਾ ਮੈਂ ਤੁਹਾਨੂੰ, 1 ਮਿੰਟ ਰੁਕ ਜਾਓ, ਮੋੜ ਤੋਂ ਲਾ ਲਾਂ ਮੈਂ। ਜਿਉਂ ਸ਼ੁਰੂ ਕੀਤਾ ਪੈਲੀ ਪੂਲੀ ਵਾਹੁਣ ਤੇ, ਤੇ ਉਦੋਂ ਦਾ ਇਹ ਸਾਫ਼ ਕੀਤਾ ਹੀ ਨਹੀਂ, ਇੱਕ ਵਾਰੀ ਵੀ ਨਹੀਂ ਸਾਫ਼ ਕੀਤਾ। ਐਤਕੀ ਮੈਂ ਥੋੜ੍ਹਾ ਘੱਟ ਚਲਾਇਆ ਸੀ ਤੇ ਗੋਰਾ ਵਿਚਾਰਾ ਇਕੱਲਾ ਸੀ ਤੇ ਉਹਨੂੰ ਸੈਟਿੰਗ ਨਹੀਂ ਸੀ ਹੁੰਦੀ, ਉਹਦੇ ਨਾਲ ਕਦੀ ਉਸ ਖੇਤ, ਕਦੀ ਦੂਸਰੇ ਖੇਤ। ਤੇ ਆਪਾਂ ਇੱਕ ਦੁਕਾਨ ਬਣਾਈ ਆ ਸੀਮੈਂਟ ਬੱਜਰੀ ਵਾਲੀ, ਇੰਟਰਲੋਕ ਫੈਕਟਰੀ ਲਾਉਣੀ ਆ। ਤੇ ਮੈਂ ਥੋੜ੍ਹਾ ਜਿਹਾ ਉੱਥੇ ਹੁੰਦਾ ਸੀ, ਉਸ ਕਰਕੇ ਫਿਰ ਇੱਧਰ ਟਰੈਕਟਰਾਂ ਵਾਲੇ ਪਾਸੇ ਖਿਆਲ ਘੱਟ ਰਿਹਾ ਮੇਰਾ। ਤੇ ਮੈਂ ਤੁਹਾਨੂੰ ਵਿਖਾਉਣਾ ਜੀ ਯਾਰ, ਜਿਹੜੇ ਵੀਰ ਨਵੇਂ ਨੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਆਪਾਂ ਇਦਾਂ ਦੀਆਂ ਵੀਡੀਓ ਕਦੀ ਕਦਾਈ ਲੈ ਕੇ ਆਉਂਦੇ ਹੀ ਰਹਿੰਦੇ ਆਂ। ਵੀਡੀਓ ਬਹੁਤ ਘੱਟ ਪਾਈ ਦੀ ਆ ਹੁਣ, ਮਤਲਬ ਮਨ ਨਹੀਂ ਕਰਦਾ ਵੀਡੀਓ ਪਾਉਣ ਨੂੰ, ਪਰ ਫਿਰ ਹੁਣ ਦੁਬਾਰਾ ਸ਼ੁਰੂ ਕੀਤਾ ਹੈ, ਜੇ ਰੂਟੀਨ ਬਣ ਗਿਆ ਤੇ ਪਾਵਾਂਗੇ। ਆਹ ਵੇ ਤੁਹਾਨੂੰ ਮੈਂ ਵਿਖਾਉਣਾ ਥੱਲੋਂ ਕੀ ਹਾਲ ਬਣਿਆ ਪਿਆ ਟਰੈਕਟਰ ਦਾ। ਆਹ ਵੇਖੋ, ਪੂਰੇ ਨਜ਼ਾਰੇ ਨੇ ਕੈਬਨ ਵਾਲੇ। ਸਾਫ਼ ਕਰਨ ਵਾਲਾ ਬਹੁਤ ਬੁਰਾ ਹਾਲ ਹੋਇਆ ਪਿਆ ਵਿੱਚੋਂ। ਤੇ ਇੰਨਾ ਵੀ ਹੁਣ ਬਾਰਿਸ਼ ਜਿਵੇਂ ਪਈ ਜਾਂਦੀ ਆ ਤੇ ਵਿੱਚ ਨਹੀਂ ਮੰਨ ਲਓ ਕਣੀ ਕੋਈ ਆਉਂਦੀ ਤੇ ਆਵੇ ਬਾਰਿਸ਼ ਪੈਂਦੀ ਵੀ ਬਾਹਰ। ਏਸੀ ਚੱਲ ਰਿਹਾ। ਏਸੀ ਵਾਲਾ ਬਟਨ ਮੈਂ ਬੰਦ ਕੀਤਾ ਹੋਇਆ, ਇਕੱਲਾ ਫੈਨ ਚੱਲਦਾ ਪਿਆ। ਮੈਂ ਕਿਹਾ ਵੀ ਐਵੇਂ ਠੰਡ ਜਿਹੀ ਲੱਗੂਗੀ। ਆਹ ਪਿੱਛੇ ਵੇਖੋ ਸਫਾਈ। ਖੇਤ ਰਫੱਡ ਕਰੀ ਜਾਂਦੇ ਆ ਜੀ। ਭਈਏ ਹੁਣ ਲਾਉਣਗੇ ਅੱਜ, ਮੇਰੇ ਹਿਸਾਬ ਨਾਲ 8-10 ਕਿੱਲੇ ਵਾਹਣ ਤਿਆਰ ਹੋ ਜਾਊਗਾ ਤੇ ਸਵੇਰ ਤੋਂ ਫਿਰ ਲੱਗ ਪੈਣਗੇ ਆਪਣੇ ਲਾਉਣ ਬਿਹਾਰੀ ਬਾਬੂ। ਅੱਜ ਤਾਂ ਹੋਰ ਕਿਸੇ ਦੇ ਗਏ ਹੋਏ ਆ ਲਾਉਣ ਤੇ ਉਹਨਾਂ ਦਾ ਲੱਗ ਜੂਗਾ ਤੇ ਫਿਰ ਸਵੇਰ ਤੋਂ ਆਪਣੇ ਕੰਮ ਸ਼ੁਰੂ ਹੋ ਜਾਏਗਾ। ਉਹ ਗੋਰਾ ਮੋਟਰਸਾਈਕਲ ਤੇ ਫਿਰਦਾ।
ਚਲੋ ਬਣਾਉਣੇ ਆ ਜੀ ਅੱਗੇ, ਫੱਡ ਕਰਕੇ ਫੇਰ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ। ਹੁਣ ਆਪਾਂ ਆ ਗਏ ਆ ਜੀ ਘਰ, ਘਰ ਕੋਲੇ ਜਿੱਥੇ ਕੱਲ੍ਹ ਕਰਾਇਆ ਚੱਲਦਾ ਪਿਆ ਸੀ ਤੇ ਖਾਲਾ ਢਾਇਆ ਸੀ ਆਪਾਂ। ਆਹ ਪਰਲੇ 2 ਕਿੱਲੇ ਕਰਤੇ ਆ ਇੱਧਰ ਤੇ ਆਹ 2 ਕਿੱਲਿਆਂ ਦਾ ਟੋਟਾ ਹੁਣ ਕਰਦਾ ਮੈਂ ਰਫੱਡ ਤੇ 7 ਕਿੱਲੇ ਆਪਾਂ ਉੱਧਰ ਕਰ ਰਹੇ ਸੀ ਨਹਿਰ ਤੋਂ ਦੂਸਰੀ ਸਾਈਡ। ਇਹਨੂੰ ਰੋਟਾਵੇਟਰ, ਦੂਜਾ ਕੰਪਿਊਟਰ ਕਰਾਇਆ ਲੱਗਾ ਹੋਇਆ, ਉੱਤੇ ਪਾਣੀ ਛੱਡਦਾ ਸੀ ਉਵੇਂ ਸਿੱਧਾ। ਆਹ 2 ਕਿੱਲੇ ਤਾਂ ਰਾਤ ਮੈਂ ਮਾਰਤੇ ਸੀ, ਬਾਰਿਸ਼ ਆ ਗਈ ਸੀ, ਕਣੀਆਂ ਆ ਗਈਆਂ ਸੀ, ਉਹਦੇ ਕਰਕੇ ਮੈਂ ਰੋਕ ਗਿਆ ਸੀ। ਮੈਂ ਚਲ ਸੁਬਾਹ ਮਾਰ ਲਾਂਗੇ। ਸੁਬਾਹ ਫਿਰ ਵਾਰੀ ਲੱਗਣ ਕਰਕੇ ਉੱਧਰ ਫਿਰ ਰਫੱਡ ਕਰਨ ਗਏ ਚਲੇ ਤੇ ਸਵੇਰ ਦਾ ਰਫੱਡ ਹੀ ਕਰੀ ਜਾਂਦੇ ਜੀ। 9 ਕਿੱਲੇ ਮਾਰਤਾ ਹੈ ਤੇ 2 ਕਿੱਲੇ ਆਹ ਤੇ ਦੋ ਪਰਲੇ ਵੀ ਭਰ ਜਾਣੇ ਆ। ਤੇ ਬਾਰਿਸ਼ ਵੀ ਪਈ ਜਾਂਦੀ ਹੈ ਸਵੇਰ ਦੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਰਿਸ਼ ਕਿੱਥੇ ਕਿੱਥੇ ਪੈਂਦੀ ਪਈ ਆ। ਤੇ ਨਾਲੇ ਸਾਡੇ ਜਿਹੜੇ ਬਾਹਰ ਵੀਰ ਬੈਠੇ ਆ, ਹਰਮਨ ਵੀਰ ਹੋਰੀਂ ਆਪਣੀਆਂ ਵੀਡੀਓ ਵੇਖਦੇ ਹੁੰਦੇ ਆ, ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਇੱਥੋਂ ਦਾ ਕੀ ਮਾਹੌਲ ਹੈ, ਬਾਰਿਸ਼ ਪੈ ਰਹੀ ਹੈ, ਕੰਮ ਕਿਵੇਂ ਚੱਲ ਰਿਹਾ। ਤੇ ਜਿਹੜੇ ਵੀਰ ਨਵੇਂ ਨੇ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪਾਂ ਹੁਣ ਵੀਡੀਓ ਪਾਇਆ ਕਰਾਂਗੇ ਡੇਲੀ, ਜੋ ਵੀ ਕੰਮ ਕਾਰ ਕਰਦੇ ਆ। ਤੇ ਪਰਸੋਂ ਉਹ ਜਿਹੜਾ ਪਿੱਛੇ ਇੱਕ ਖੱਤਾ ਪਰਲੇ ਪਾਸੇ ਖੇਤ ਰਹਿ ਗਿਆ 2 ਕਿੱਲੇ, ਉੱਥੇ ਖੁੱਭ ਗਿਆ ਸੀ ਇਹ ਟਰੈਕਟਰ ਤੇ ਇਹਨੂੰ ਕੱਢਿਆ ਮਸਾਂ, ਪੰਜ ਟਰੈਕਟਰ ਪਾ ਕੇ ਕੱਢਿਆ ਸੀ ਇਹਨੂੰ ਬਾਹਰ। ਵੀਡੀਓ ਨਹੀਂ ਬਣਾ ਸਕੇ, ਰਾਤ ਹੋ ਗਈ ਸੀ ਤੇ ਵੀਡੀਓ ਬਣਾਉਣ ਵਾਲਾ ਕੁਝ ਹੈ ਵੀ ਨਹੀਂ ਸੀ। ਟਰੈਕਟਰ ਪੂਰੇ ਪੂਰੇ ਸੀ, ਡਰਾਈਵਰ ਫਾਲਤੂ ਹੈ ਨਹੀਂ ਸੀਗਾ ਕੋਈ ਵੀ, ਤੇ ਉਹਦੇ ਕਰਕੇ ਵੀਡੀਓ ਨਹੀਂ ਬਣਾ ਸਕੇ। ਕੱਢਿਆ ਮਸਾਂ ਸੀ ਇਹਨੂੰ ਅਸੀਂ, 1.5-2 ਘੰਟੇ ਲੱਗ ਗਏ ਸਾਨੂੰ ਕੱਢਦਿਆਂ ਕੱਢਦਿਆਂ। ਪਹਿਲਾਂ ਨਾਲ ਹੀ ਵਾਹਣ ਸੁੱਕਾ ਸੀ, ਇੱਧਰ ਟੋਜਨ ਪਾਉਂਦੇ ਸੀ ਸ਼ਾਇਦ ਇਹਨੂੰ ਨਿਕਲ ਜੇ ਬਾਹਰ, ਪਰ ਟੋਜਨ ਲੰਮਾ ਹੋਣ ਕਰਕੇ ਟਰੈਕਟਰ ਅਗਲਾ ਜ਼ੋਰ ਨਹੀਂ ਸੀ ਲਾਉਂਦਾ। ਉਸ ਤੋਂ ਬਾਅਦ ਫਿਰ ਦੂਜੇ ਟਰੈਕਟਰ ਵਿੱਚ ਵਾੜੇ ਤੇ ਫਿਰ ਉਹਨਾਂ ਨਾਲ ਇਹਨੂੰ ਖਿੱਚਿਆ ਬਾਹਰ। ਆਹ ਪਰਲੇ ਦੋਵੇਂ ਟੋਟੇ ਮੈਂ ਤੁਹਾਨੂੰ ਵਿਖਾਉਣਾ, ਕਰਾਇਆ ਲੱਗਿਆ ਪਿਆ, ਉਵੇਂ ਪਾਣੀ ਛੱਡਿਆ, ਬਾਰਿਸ਼ ਦਾ ਪਾਣੀ ਆ ਅਜੇ ਤਾਂ। ਆਵੇ ਆ ਬਾਰਿਸ਼ ਦਾ ਪਾਣੀ, ਉਧਰਲੇ ਪਾਸੇ ਮੈਂ ਪਾਣੀ ਛੱਡਦਾ, ਉਹ ਫਿਰਦੇ ਗੋਰੇ ਹੋਰੀਂ। ਤੇ ਆਹ ਹੁਣ ਆਪਾਂ ਰਫੱਡ ਕਰੀ ਜਾਂਦੇ ਆ। ਤੇ 2-2 ਕਿੱਲਿਆਂ ਦੇ ਘੇਰੇ ਬਣਾ ਤੇ ਆਪਾਂ। ਉਹ ਨਵਾਂ ਖਾਲਾ ਸਾਹਮਣੇ ਪਾਇਆ ਸੀ ਆਪਣਾ, ਨਵਾਂ ਖਾਲਾ ਬਣਿਆ ਸੀ ਪੱਕਾ। ਤੇ 2-2 ਕਿੱਲਿਆਂ ਦੇ ਟੋਟੇ ਹੋ ਗਏ ਆ, ਦੋ ਪਰਾਂ, ਦੋ ਆ, ਦੋ ਆ ਜਿਹੜਾ ਮੈਂ ਕਰੀ ਜਾਂਦਾ, ਦੋ ਇੱਧਰੋਂ ਅੱਗੇ ਤੇ ਦੋ ਉਸ ਤੋਂ ਅੱਗੇ ਆ। ਮਤਲਬ 10 ਕਿੱਲੇ ਪਲਾਟ ਹੋ ਗਿਆ ਇੱਥੇ। ਤੇ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਹੁਣ ਮੈਂ ਕਰ ਲਾਂ ਜੀ ਰਫੱਡ ਫੇਰ, ਤੇ ਫੇਰ ਬਣਾਉਣੇ ਆ ਅੱਗੇ ਲਾਸਟ ਦੇ ਵਿੱਚ ਕਲਿੱਪ।
ਹਾਂਜੀ, ਹੁਣ ਵਿੱਚੋਂ ਫੋਨ ਆ ਗਿਆ ਸੀ ਵੀਰ ਗੁਰਭੇਜ ਦਾ, ਕਹਿੰਦੇ ਵੀ ਟਰੈਕਟਰ ਖੁੱਭ ਗਿਆ ਹੈ ਤੇ ਉਹ ਕਢਾ ਕੇ ਜਾਓ ਪਹਿਲਾਂ। ਤੇ ਮੈਂ ਹੁਣ ਵਿੱਚੇ ਛੱਡਿਆ ਰਫੱਡ ਤੇ ਹੁਣ ਚੱਲਿਆ ਟਰੈਕਟਰ ਕਢਾਉਣ, ਤੇ ਬਾਕੀ ਦੀ ਵੀਡੀਓ ਉੱਥੇ ਜਾ ਕੇ ਸਾਂਝੀ ਕਰਦੇ ਆ ਜੀ ਕਿੰਨਾ ਕੁ ਖੁੱਭਿਆ। ਲਓ ਜੀ, ਹੁਣ ਕਰਦੇ ਆ ਵੀਡੀਓ the and. ਤੇ ਲਾਸਟ ਹੁਣ ਸ਼ਾਮ ਹੋ ਗਈ ਹੈ ਜੀ ਤੇ ਪੱਠਿਆਂ ਵਾਲਾ ਕਿਆਰਾ ਕਰਦੇ ਪਏ ਸੀ। ਮੀਂਹ ਪਿਆ ਸੀ, ਪਾਣੀ ਤਾਂ ਵੈਸੇ ਘੱਟ ਹੀ ਆ। ਤੇ ਗੋਰਾ ਕਹਿੰਦਾ ਵੀ ਕਰ ਦਈਏ ਨਾਲ ਪੱਠੇ, ਉੱਧਰ ਹੀ ਵਾਧੂ ਆ ਤੇ ਇੱਧਰ ਵੀ ਬੀਜੇ ਹੋਏ ਆ। ਤੇ ਤਾਂ ਕਰਕੇ ਇੱਥੇ ਵੀ ਝੋਨਾ ਲਵਾ ਦਾਂਗੇ। ਨਾਲੇ ਇੱਧਰ ਨਾ ਥੋੜ੍ਹਾ ਜਿਹਾ ਲੰਘਣਾ ਟੱਪਣਾ ਔਖਾ ਹੋ ਜਾਂਦਾ, ਵਾਰੀ ਵਾਰੀ ਟਰੈਕਟਰ ਟਪਾਇਆਂ ਲੀਹਾਂ ਜਿਹੀਆਂ ਪੈਂਦੀਆਂ, ਫਿਰ ਇੱਧਰ ਕਿੱਲੇ ਨੂੰ ਪਾਣੀ ਲਾਉਣਾ ਹੁੰਦਾ। ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜਿਹੜੇ ਵੀ ਨਵੇਂ ਨੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦੇ ਆਈਕਨ ਨੂੰ ਦਬਾ ਦਿਓ। ਮਿਲਦੇ ਹਾਂ ਜੀ ਹੋਰ ਕਿਸੇ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।